ਪੰਜਾਬ ਸਰਕਾਰ ਵੱਲੋਂ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਦਾ ਐਲਾਨ ਹੁੰਦਿਆਂ ਹੀ ਆਗੂਆਂ ਦਾ ਇੱਕ ਪਾਰਟੀ ਤੋਂ ਦੂਜੀ ਪਾਰਟੀਆਂ ਵਿੱਚ ਸ਼ਾਮਲ ਹੋਣ ਦਾ ਸਿਲਸਿਲਾ ਲਗਾਤਾਰ ਵਧਦਾ ਜਾ ਰਿਹਾ ਹੈ, ਜਿਸ ਦੇ ਚੱਲਦਿਆਂ ਹਲਕਾ ਨਾਭਾ ਵਿੱਚ Shiromani Akalidal ਨੂੰ ਵੱਡਾ ਝਟਕਾ ਲੱਗਿਆ ਹੈ। ਟਕਸਾਲੀ ਅਕਾਲੀ ਸਾਬਕਾ ਸਰਪੰਚ ਥੂਹੀ ਕਰਮ ਸਿੰਘ ਆਪਣੇ ਸਾਥੀਆਂ ਸਮੇਤ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਦੀ ਅਗਵਾਈ ਹੇਠ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ। ਇਸ ਮੌਕੇ ਦੇਵਮਾਨ ਵੱਲੋਂ ਉਹਨਾਂ ਦਾ ਪਾਰਟੀ ਵਿੱਚ ਆਉਣ ਤੇ ਸਵਾਗਤ ਕੀਤਾ ਗਿਆ ਤੇ ਕਿਹਾ ਹੈ ਕਿ ਉਹਨਾਂ ਨੂੰ ਪੂਰਾ ਬਣਦਾ ਮਾਨ ਸਨਮਾਨ ਦਿੱਤਾ ਜਾਵੇਗਾ।
ਅ, ਸਭ ਤੋਂ ਪਹਿਲਾਂ ਤਾਂ ਬਹੁਤ-ਬਹੁਤ ਮੁਬਾਰਕਬਾਦ ਹੈ ਜੀ ਸਰਦਾਰ ਕਰਮ ਸਿੰਘ ਪਿੰਡ ਥੂਹੀ ਤੋਂ, ਜਿਹੜੇ ਜਨਰਲ ਸਕੱਤਰ ਨੇ ਜ਼ਿਲ੍ਹਾ ਪਟਿਆਲਾ ਅਕਾਲੀ ਦਲ ਵੱਲੋਂ, ਅੱਜ ਉਹ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਸ਼ਾਮਲ ਹੋਏ ਆ ਆਪਣੇ ਪੂਰੇ ਸਾਥੀਆਂ ਸਮੇਤ। ਤਕਰੀਬਨ ਇੱਕ ਦਰਜਨ ਉਹਨਾਂ ਦੇ ਨਾਲ ਜਿਹੜੇ ਨੇ ਪਿੰਡ ਦੇ ਨੌਜਵਾਨ, ਪਿੰਡ ਦੇ ਪਤਵੰਤੇ ਜਿਹੜੇ ਆ ਉਹ ਸ਼ਾਮਲ ਹੋਏ ਆ। ਸੋ ਮੇਰੇ ਵੱਲੋਂ ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਆ। ਇੱਥੋਂ ਪਤਾ ਲੱਗਦਾ ਕਿ ਆਮ ਆਦਮੀ ਪਾਰਟੀ ਜ਼ਿਲ੍ਹਾ ਪ੍ਰੀਸ਼ਦ ਦੇ ਬਲਾਕ ਸੰਮਤੀ ਚੋਣਾਂ ਦੇ ਵਿੱਚ ਸੁਪੜਾ ਸਾਫ਼ ਕਰੇਗੀ। ਬਹੁਤ ਸਾਰੀਆਂ ਜੁਆਇਨਿੰਗਾਂ ਜਿਹੜੀਆਂ ਨੇ ਜੀ ਉਹ ਹਲੇ ਅੱਗੇ ਪਲਾਨ ਹੋ ਰਹੀਆਂ ਨੇ, ਜੁਆਇਨ ਹੋਣਾ ਚਾਹੁੰਦੇ ਆ ਕਈ ਪਿੰਡਾਂ ਦੇ ਵਿੱਚੋਂ ਅਹ ਜਿਹੜਾ ਜੀ ਅਹ ਸੰਗਤ ਜਿਹੜੀ ਆ ਆਮ ਆਦਮੀ ਪਾਰਟੀ ਸ਼ਾਮਲ ਹੋਣਾ ਚਾਹੁੰਦੀ ਹੈ, ਕਿਉਂਕਿ ਉਹਦਾ ਕਾਰਨ ਇਹ ਆ ਕਿ ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਦੀ ਹਨੇਰੀ ਤਰਨਤਾਰਨ ਦੇ ਵਿੱਚ ਚੱਲੀ ਆ, ਜਿਹਨੂੰ ਜਿਹਨੂੰ ਸੈਮੀਫਾਈਨਲ ਦੱਸ ਰਹੇ ਸੀ, ਆਮ ਆਦਮੀ ਪਾਰਟੀ ਜਿੱਤ ਚੁੱਕੀ ਆ। ਔਰ ਹੁਣ ਇਹ ਇਲੈਕਸ਼ਨਾਂ ਨੇ, ਇਹਦੇ ਵਿੱਚ ਵੀ ਅਸੀਂ ਪੂਰੀ ਮਿਹਨਤ ਦੇ ਨਾਲ ਔਰ ਅੱਛੇ ਤਰੀਕੇ ਨਾਲ ਸਰਕਾਰ ਦੇ ਕੀਤੇ ਕੰਮ ਜਿਹੜੀ ਜਿਹੜੀ ਕਾਰਜਕਾਰੀ ਹੈ ਉਹ ਸੰਗਤ ਤੱਕ ਪਹੁੰਚਾਵਾਂਗੇ। ਔਰ ਮੈਨੂੰ ਪੂਰਾ ਮਾਣ ਹੈ ਕਿ ਪੱਚੀ ਬਲਾਕ ਸੰਮਤੀਆਂ ਦੇ ਤਿੰਨ ਜ਼ਿਲ੍ਹਾ ਪ੍ਰੀਸ਼ਦ ਦੀਆਂ ਸੀਟਾਂ ਆਮ ਆਦਮੀ ਪਾਰਟੀ ਵੱਡੇ ਫਰਕ ਨਾਲ ਜਿੱਤੂਗੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਪਿੰਡ ਥੂਹੀ ਆ ਜੀ, ਨਾਮ ਮੇਰਾ ਕਰਮ ਸਿੰਘ, ਸਾਬਕਾ ਸਰਪੰਚ, ਤੇ ਅ, ਮੈਂ Shiromani Akalidal ਜਨਰਲ ਸਕੱਤਰ ਆਪਣੇ ਜ਼ਿਲ੍ਹੇ ਪਟਿਆਲਾ ਜੀ। ਤੇ ਪਹਿਲਾਂ ਮੈਂ ਸ਼ੁਰੂ ਕੀਤਾ ਸੀ ਟਕਸਾਲੀਆਂ, ਮੇਰੇ ਦਾਦਾ ਜੀ, ਮੇਰੇ ਪਿਤਾ ਜੀ, ਸਾਰੇ ਅਸੀਂ ਮਤਲਬ ਕਿ ਅਕਾਲੀ ਦਲ ਨਾਲ ਹੁਣ ਤੱਕ ਚੱਲਦੇ ਰਹੇ ਹਾਂ।
ਨਹੀਂ, ਕਿਉਂ ਪਾਰਟੀ ਕਿਉਂ ਛੱਡ ਰਹੇ ਹੋ ਫਿਰ?
ਪਾਰਟੀ ਜੀ ਹੁਣ ਕਈ ਅਨਸਰਾਂ ਕਰਕੇ ਮਤਲਬ ਕਿ ਆਪਾਂ ਨੂੰ ਟਿਕਟ ਤੋਂ ਅਣਗੌਰ ਕਰਤਾ ਜੀ।
ਹੂੰ।
ਹੁਣ ਉਮਰ ਵੱਧਦੀ ਜਾਂਦੀ ਹੈ, ਇਸ ਤੋਂ ਬਾਅਦ ਫਿਰ ਸਾਨੂੰ ਕਦੋਂ ਮਿਲੂਗਾ ਕੁਛ? ਫਿਰ ਹੁਣ ਨਹੀਂ ਮਿਲ ਰਿਹਾ। ਇਸ ਕਰਕੇ ਅਸੀਂ ਮਤਲਬ ਕਿ ਸਾਨੂੰ ਮ- ਕਿ ਮਾਨ ਸਾਹਿਬ ਨੇ ਬਹੁਤ ਇੱਜ਼ਤ ਮਾਨ ਦਿੱਤਾ, ਇਹਨਾਂ ਦਾ ਅਸੀਂ ਬਹੁਤ ਬਹੁਤ ਰਿਣੀ ਰਹਾਂਗੇ।
ਅੱਛਾ। ਨਹੀਂ, ਟਕਸਾਲੀ ਵਰਕਰਾਂ ਨੂੰ ਵੀ ਦਰਕਿਨਾਰ ਕੀਤੇ।
ਟਕਸਾਲੀ ਵਰਕ ਇਹ ਤਾਂ ਹੁਣ ਜੀ ਉਹਨਾਂ ਨੇ ਸੋਚਣਾ ਚਾਹੀਦਾ ਵੀ ਕ- ਵੀ ਕੌਣ ਕੰਮ ਕਰਦਾ, ਕੌਣ ਨਹੀਂ ਕਰਦਾ।
ਹੂੰ।
ਵਰਕਰਾਂ ਦੇ ਵਿੱਚ ਕ- ਆਪਾਂ ਵੀ ਵਿਚਰ ਕਰਦੇ ਰਹੇ ਹਾਂ ਜੀ ਪਹਿਲਾਂ ਬਲਾਕ ਸੰਮਤੀਆਂ 'ਚ ਮ- ਸਾਰੇ ਆਪਾਂ ਸਾਥ ਪੂਰਾ ਦੇ ਕੇ ਮਤਲਬ ਕਿ ਆਪਾਂ ਜਿਤਾਉਂਦੇ ਰਹੇ ਹਾਂ ਬੰਦੇ। ਹੁਣ ਤਾਂ ਹੁਣ ਹੁਣ ਹਾਂਜੀ ਹਾਂਜੀ, ਹੁਣ ਆਮ ਪਾਰਟੀ ਦੀ ਪੂਰੀ ਤਨ ਮਨ ਨਾਲ ਸੇਵਾ ਕਰਾਂਗੇ ਜੀ, ਪੂਰੀ ਜਿੱਤ ਜਿੰਨਾ ਵੀ ਤਨ ਮਨ ਹੋਊਗਾ ਜੀ, ਪੂਰੀ ਸੇਵਾ ਕਰਾਂਗੇ।
ਤੇ ਹੁਣ ਫਿਰ ਹੁਣ ਆਮ ਆਦਮੀ ਪਾਰਟੀ 'ਚ ਧੰਨਵਾਦ।
ਮਤਲਬ ਕਿ ਜੋ ਅਸ ਜਨਰਲ ਸਕੱਤਰ ਜੂਸ ਤੋਂ, ਫਿਰ ਮੈਂ ਜੋ ਜ਼ਿਲ੍ਹੇ ਦਾ ਜੂਸ ਲਿਆ, ਉਸ ਤੋਂ ਬਾਅਦ ਮੈਂ ਦਿਹਾਤੀ ਦਾ ਮੀਤ ਪ੍ਰਧਾਨ ਰਿਹਾ ਜੀ, ਫਿਰ ਸੀਨੀਅਰ ਮੀਤ ਪ੍ਰਧਾਨ ਰਿਹਾ। ਅੱਜ ਮੇਰੇ ਕੋਲੇ ਜਨਰਲ ਸਕੱਤਰ ਦਾ ਅਹੁਦਾ, ਫਿਰ ਵੀ ਆਪਾਂ ਨੂੰ ਮਤਲਬ ਕਿ ਅਨੁਗੋਰ ਕੀਤਾ।
ਕਿਉਂ ਪਾਰਟੀ ਕਹਿਣਾ ਚਾਹੁੰਦੇ ਹੋ ਅੱਜ ਜਿਹੜਾ ਕਰਮ ਸਿੰਘ ਸਾਬਕਾ ਸਰਪੰਚ ਪਾਰਟੀ ਸ਼ਾਮਲ ਹੋਏ?
ਹਾਂ ਜੀ ਵੀਰੇ ਗੁਰਤੇਜ, ਸਾਡੇ ਕਰਮ ਸਿੰਘ ਸਰਪੰਚ ਅਕਾਲੀ ਦਲ ਛੱਡ ਕੇ ਸਾਡੀ ਪਾਰਟੀ ਸ਼ਾਮਲ ਹੋਏ ਨੇ ਤੇ ਮਾਨ ਸਾਹਿਬ ਨੇ ਜੀ ਬਹੁਤ ਮਾਣ ਬਖਸ਼ਿਆ ਤੇ ਪਾਰਟੀ ਦੀ ਅਸੀਂ ਦੱਬ ਕੇ ਮਿਹਨਤ ਕਰਦੇ ਰਹਾਂਗੇ। ਠੀਕ ਹੈ ਜੀ, ਬਹੁਤ ਵਧੀਆ ਹੋਇਆ ਜੀ।
ਪਾਰਟੀ ਪਿੰਡੋਂ ਮਜ਼ਬੂਤ ਹੋ?
ਹਾਂ ਜੀ ਹਾਂ, ਪਿੰਡੋਂ ਪੂਰੇ ਉਸ ਨਾਲ ਜੀ, ਸਾਰੇ ਅਕਾਲੀ ਦਲ ਦੀ ਪਾਰਟੀ ਤਕਰੀਬਨ ਆਪਣੇ ਨਾਲ ਹੀ ਰਲ ਗਈ ਆ।
ਓਕੇ।
ਹਾਂ ਜੀ, ਧੰਨਵਾਦ ਜੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਤੋਂ ਪਹਿਲਾਂ ਤਾਂ ਜੀ ਅਸੀਂ ਧੰਨਵਾਦ ਕਰਦੇ ਹਾਂ ਗੁਰਦੇਵ ਸਿੰਘ ਜੀ ਦੇਵਮਾਨ ਜੀ ਦਾ, ਜਿਨ੍ਹਾਂ ਨੇ ਸਰਪੰਚ ਸਾਹਿਬ ਨੂੰ ਸ਼ਾਮਲ ਕੀਤਾ ਤੇ ਬਾਕੀ ਸਾਡੀ ਪਾਰਟੀ ਦੇ ਵਿੱਚ ਵਾਧਾ ਹੋਇਆ। ਕਰਮ ਸਿੰਘ ਸਰਪੰਚ Shiromani Akalidal ਨੂੰ ਛੱਡ ਕੇ ਆਮ ਪਾਰਟੀ ਸ਼ਾਮਲ ਹੋਇਆ ਤੇ ਅੱਜ ਤੋਂ ਬਾਅਦ ਉਹ ਤਨੋਂ ਮਨੋਂ ਧਨੋਂ ਪਾਰਟੀ ਦੇ ਨਾਲ ਹੈ ਜੀ, ਡਟ ਕੇ ਖੜਿਆ ਹੈ ਸਰਪੰਚ ਸਾਹਿਬ ਨਾਲ। ਵਾਹਿਗੁਰੂ ਜੀ ਕਾ ਖਾਲਸਾ।
ਜੀ ਸਰਪੰਚ ਸਾਹਿਬ,
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅ, ਆਮ ਆਦਮੀ ਪਾਰਟੀ ਦੇ ਵਿਕਾਸ ਕਾਰਜਾਂ ਨੂੰ ਦੇਖਦੇ ਹੋਏ ਜੀ ਇਹ ਕਰਮ ਸਿੰਘ ਸਰਪੰਚ ਜੀ ਇਹ ਆਪਣੇ ਅਕਾਲੀ ਦਲ ਨੂੰ ਛੱਡ ਕੇ ਜੀ ਆਮ ਆਦਮੀ ਪਾਰਟੀ ਵਿੱਚ ਹਾਜ਼ਰ ਹੋਏ ਨੇ ਜੀ। ਤੇ ਆਪਣਾ ਜੀ ਬਾਕੀ ਗੁਰਦੇਵ ਸਿੰਘ ਦੇਵਮਾਨ ਜੀ, ਬਹੁਤ ਬਹੁਤ ਧੰਨਵਾਦ ਜੀ।
ਤੇ ਨੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਅਸੀਂ ਸਾਡੇ ਹਲਕਾ ਇੰਚਾਰਜ ਸਰਦਾਰ ਗੁਰਦੇਵ ਸਿੰਘ ਦੇਵਮਾਨ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੀ ਰਹਿਨੁਮਾਈ ਹੇਠ ਸਾਡੇ ਸਾਬਕਾ ਸਰਪੰਚ ਸਰਦਾਰ ਕਰਮ ਸਿੰਘ ਜੀ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ। ਉਹਨਾਂ ਦਾ ਅਸੀਂ ਤਹਿ ਦਿਲੋਂ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਜੋ ਇਹ ਸਾਡੀ ਪਾਰਟੀ ਦੇ ਵਿੱਚ ਵਾਧਾ ਕਰੇ।
ਸਹਿਯੋਗ ਦਿਓਗੇ, ਇਕੱਠੇ ਹੋ ਕੇ ਚੱਲੋ?
ਪੂਰਾ ਦਿਨ ਰਾਤ ਮਿਹਨਤ ਕਰਾਂਗੇ ਜੀ, ਪੂਰਾ ਤਨੋਂ ਮਨੋਂ ਇਹਨਾਂ ਦਾ ਸਹਿਯੋਗ ਦੇਵਾਂਗੇ।
ਦੇਖੋ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਰਮ ਸਿੰਘ ਸਾਬਕਾ ਸਰਪੰਚ ਜੋ ਥੂਹੀ ਦੇ, ਜੋ ਕਿ ਅਕਾਲੀ ਦਲ ਦੇ ਵੱਡੇ ਅਹੁਦਿਆਂ ਤੇ ਰਹਿ ਚੁੱਕੇ, ਹੁਣ ਵੀ ਮੌਜੂਦਾ ਜਨਰਲ ਸਕੱਤਰ ਨੇ ਪਾਰਟੀ ਦੇ, ਔਰ Bhagwant Mann ਦੇ ਅਤੇ ਸਾਡੇ ਹਲਕੇ ਦੇ ਐਮਐਲਏ ਸਰਦਾਰ ਗੁਰਦੇਵ ਸਿੰਘ ਦੇਵਮਾਨ ਦੇ ਕੰਮਾਂ ਨੂੰ ਵੇਖ ਕੇ ਅੱਜ ਬਹੁਤ ਸਾਨੂੰ ਬਲ ਮਿਲਿਆ, ਕਿਉਂਕਿ ਪੰਜਾਹ ਦੇ ਕਰੀਬ ਅਕਾਲੀ ਪੁਰਾਣੇ ਟਕਸਾਲੀ ਆਗੂ ਆਮ ਪਾਰਟੀ ਸ਼ਾਮਲ ਹੋਏ ਨੇ।
ਕਰਮ ਸਿੰਘ ਸਾਹਿਬ।
ਅਸੀਂ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦੇ ਹਾਂ ਔਰ ਸਾਨੂੰ ਵੀ ਥੂਹੀ ਸਾਡਾ ਗੁਆਂਢ ਹੈ, ਸਾਨੂੰ ਵੀ ਇਸ ਬਿਲਟ ਦੇ ਵਿੱਚ ਇਹਨਾਂ ਦੇ ਸ਼ਾਮਲ ਹੋਣ ਨਾਲ ਸਾਨੂੰ ਵੀ ਬਹੁਤ ਵੱਡਾ ਬਲ ਮਿਲੇਗਾ।